ਤੇ ਕਿੱਥੇ ਤੁਹਾਡੀ ਦੁਕਾਨ ਆ ਜੀ ਇਹ?
ਰਾਮਨਗਰ, ਈਸਟ ਮੋਹਨ ਨਗਰ।
ਤੇ ਕੀ ਗੱਲਬਾਤ ਹੋਈ ਅੱਜ?
ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ।
ਹੈਂ? ਹਾਂ।
ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਬ੍ਰਦਰ ਨੂੰ।
ਹੂੰ। ਤੇ ਕਿੰਨੇ ਬੰਦੇ ਆਏ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਦੋ ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਹਾਂ, ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ?
ਹਾਲੇ ਨਹੀਂ ਪਤਾ, ਹਾਲੇ ਨਹੀਂ ਪਤਾ।
ਹੈਂ? ਅੱਛਾ ਜੀ, ਤਾਂ ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ।
ਕਾਰਵਾਈ ਹੋਣੀ ਚਾਹੀਦੀ। ਨਹੀਂ।
ਅੱਜ ਮਿਤੀ ਸੋਲਾਂ ਮਈ ਨੂੰ ਈਸਟ ਮੋਹਨ ਨਗਰ ਦੇ ਏਰੀਆ ਵਿੱਚ, ਜਿਹੜਾ ਡਿਵੀਜ਼ਨ ਬੀ ਵਿੱਚ ਪੈਂਦਾ ਹੈ, ਦੋ ਅਣਪਛਾਤੇ ਬੰਦੇ ਇੱਕ ਬਾਈਕ ਤੇ ਆ ਕੇ ਇੱਕ ਫਰਨੀਚਰ ਸ਼ੋਰੂਮ ਤੇ ਫਾਇਰਿੰਗ ਕਰਦੇ ਹੈ, ਜਿਹਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਸੱਟਾਂ ਆ ਜਾਂਦੀਆਂ। ਇਹਦੇ ਵਿੱਚ ਇਹ ਵਰਣਨਯੋਗ ਹੈ ਕਿ ਸ਼ੋਰੂਮ ਓਨਰ ਦੇ ਜਿਹੜੇ ਬ੍ਰਦਰ ਹੈ, ਉਹ ਕੈਨੇਡਾ ਦੇ ਰੈਜ਼ੀਡੈਂਟ ਹੈ ਤੇ ਉਹਨਾਂ ਦੀ ਉੱਥੇ ਕੁਝ ਪਰਸਨਲ ਰੰਜਿਸ਼ ਨੂੰ ਲੈ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਗਿਆ ਸੀ। ਇਹਦੇ ਵਿੱਚ ਕਮਿਸ਼ਨਰੇਟ ਦੀ ਵੱਖ-ਵੱਖ ਟੀਮਾਂ ਡਿਪਲੋਏ ਕਰ ਦਿੱਤੀਆਂ ਗਈਆਂ ਔਰ ਜਲਦੀ ਸਫਲਤਾ ਮਿਲੇਗੀ ਔਰ ਜਿਹੜੇ ਅਕਿਊਜ਼ਡ ਹੈ, ਉਹ ਫੜੇ ਜਾਣਗੇ। Thank you.